ਵੀ ਸਕੂਲ ਦੇ ਮੁੰਡੇ ਕੁੜੀਆਂ ਪਿਆਰ ਕਰੀ ਜਾਂਦੇ ਨੇ ਖੁੱਲਮ ਖੁੱਲਾ, ਤੇ ਉਹ ਅੰਬਰਦੀਪ ਫਿਲਮਾ ਰਿਹਾ ਜਿਹੜਾ ਕਿ ਬਹੁਤ ਸੀਨੀਅਰ ਡਾਇਰੈਕਟਰ ਆ।
ਹੂੰ ਹੂੰ ਹਾਂ ਹੂੰ
ਇਹ ਤੁਹਾਡੇ ਮਨ ਦੇ ਵਿੱਚ ਕਿੰਨੇ ਖੁੱਲ੍ਹਦਿਲੀ ਆਈ?
ਕੋਈ ਛਲਾਰੂ ਰਾਈਟਰ ਡਾਇਰੈਕਟਰ ਨਹੀਂ ਆ, ਸੌਰੀ, ਹਨਾ ਵੀ ਉਹਨੂੰ ਪਤਾ ਆ ਪੰਜਾਬ ਦਾ, ਉਹਨੂੰ ਸਮਝ ਏ, ਉਹਨੂੰ ਪੇਰੈਂਟਸ ਦਾ।
ਪਹਿਲਾਂ ਜੇ ਪਿਆਰ ਦੀ ਗੱਲ ਕਰੀਏ ਤਾਂ ਬਹੁਤ ਰਿਸਪੈਕਟ ਕਰਦੇ ਸੀ ਕੁੜੀਆਂ ਦੀ ਮੁੰਡੇ।
ਹਾਂਜੀ।
ਹੂੰ ਹੂੰ
ਜੇ ਕਿਸੇ ਕੁੜੀ ਦਾ ਵਿਆਹ ਹੋਣ ਲੱਗਿਆ ਤਾਂ ਸ਼ਾਂਤ ਬਹਿ ਜਾਣਾ। ਹੁਣ ਤਾਂ ਨਾਲ ਦੀ ਨਾਲ ਜਦੋਂ ਪਤਾ ਵਿਆਹ ਹੋਣ ਲੱਗਿਆ ਉਹਦੀਆਂ ਸਟੋਰੀਆਂ ਪਾਉਣ ਲੱਗ ਪੈਂਦੇ ਆ। ਹੁਣ ਤਾਂ ਰੌਲੇ ਵੀ ਐਂ ਚੱਲਦੇ ਆ ਕਈ
ਓਏ ਹੋਏ।
ਅੱਛਾ ਜੀ।
ਵੀ ਜਦੋਂ ਪਤਾ ਵੀ ਇਹਦਾ ਵਿਆਹ ਹੋਣ ਲੱਗਿਆ ਨਾਲ ਹੀ ਪੁਰਾਣੀ ਫੋਟੋ ਕੱਢ ਕੇ ਪਾ ਦਿੰਦੇ ਆ ਵੀ ਜਿੱਥੇ ਚੱਲੀ ਆ ਉੱਥੇ ਵੀ ਨਾ ਵਸੇ। ਵੀ ਸਕੂਲ ਦੇ ਮੁੰਡੇ ਕੁੜੀਆਂ ਪਿਆਰ ਕਰੀ ਜਾਂਦੇ ਨੇ ਖੁੱਲਮ ਖੁੱਲਾ, ਤੇ ਉਹ ਅੰਬਰਦੀਪ ਫਿਲਮਾ ਰਿਹਾ ਜਿਹੜਾ ਕਿ ਬਹੁਤ ਸੀਨੀਅਰ ਡਾਇਰੈਕਟਰ ਆ।
ਹੂੰ ਹੂੰ ਹਾਂ ਹੂੰ
ਇਹ ਤੁਹਾਡੇ ਮਨ ਦੇ ਵਿੱਚ ਕਿੰਨੇ ਖੁੱਲ੍ਹਦਿਲੀ ਆਈ?
ਮੈਂ ਤੁਹਾਨੂੰ ਦੱਸਦਾ ਜੀ, ਇਹ ਤਾਂ ਗੱਲ ਹੀ, ਇਹ ਜਿਹੜਾ ਟ੍ਰੇਲਰ ਹੈ ਨਾ, ਇਹ ਟ੍ਰੇਲਰ ਆ, ਇਹ ਫਿਲਮ ਨਹੀਂ ਆ।
ਠੀਕ ਹੈ।
ਫਿਲਮ ਹੋਰ ਆ। ਫਿਲਮ ਦੇ ਇਹ ਤੇ ਸਵਾਲ ਨਹੀਂ, ਬੇਸਿਕਲੀ ਟ੍ਰੇਲਰ ਜਿਹੜਾ ਨਾ, ਬੇਸਿਕਲੀ ਸਵਾਲ ਨੇ ਸਾਰੇ ਵੀ ਇਹ ਕਿਉਂ, ਵਿਆਹ ਕਿਉਂ, ਹਿਸਟੋਰੀਕਲ ਕਿਉਂ, ਉਹਦੇ ਜਵਾਬ ਜਿਹੜੇ ਉਹ ਫਿਲਮ 'ਚ ਹੈ।
ਅੱਛਾ। ਹੂੰ ਹੂੰ
ਪਰ ਤੁਸੀਂ ਸਹੀ ਗੱਲ ਕੀਤੀ ਹੈ ਕਿ ਉਹ ਅੰਬਰਦੀਪ ਕੋਈ ਛਲਾਰੂ ਰਾਈਟਰ ਡਾਇਰੈਕਟਰ ਨਹੀਂ ਆ, ਸੌਰੀ, ਹਨਾ ਵੀ ਉਹਨੂੰ ਪਤਾ ਆ ਪੰਜਾਬ ਦਾ, ਉਹਨੂੰ ਸਮਝ ਏ, ਉਹਨੂੰ ਪੇਰੈਂਟਸ ਦਾ, ਉਹਨੂੰ ਪੂਰੀ ਹਰ ਇੱਕ ਮੈਂ ਮੈਂ ਜਿੰਨਾ ਮੈਨੂੰ ਲੱਗਦਾ ਕਿ ਜਿੰਨਾ ਕੁ ਪੰਜਾਬ ਨੂੰ ਸਮਝਦਾ ਜਾਂ ਪੜ੍ਹਿਆ ਜਾਂ ਦੇਖਿਆ ਮੈਂ, ਔਰ ਮੈਨੂੰ ਮੈਂ ਆਪਣੀ ਜ਼ਿੰਮੇਵਾਰੀ ਤੋਂ ਬਾਖੂਬੀ ਅ, ਅ, ਵਾਕਿਫ ਹਾਂ ਤੇ ਇਹੀ ਜ਼ਿੰਮੇਵਾਰੀ ਨਿਭਾਈ ਹੈ ਮੈਂ।
ਹੂੰ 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 ਹੂੰ
ਤੁਸੀਂ ਜਦੋਂ ਫਿਲਮ ਵੇਖੋਗੇ ਨਾ, ਤੁਹਾਨੂੰ ਲੱਗੂਗਾ ਯਾਰ ਅੱਛਾ ਗੱਲ ਤੇ ਇਹ ਸੀ, ਉਹ ਜ਼ਰੂਰੀ ਗੱਲ ਹੈ।
ਹੂੰ
ਇਸ ਟਾਈਮ ਦੇਖੋ ਨਾ ਤੁਸੀਂ, ਇਹ ਸਾਡੇ ਇੱਕ ਅਸੀਂ ਟੈਗਲਾਈਨ ਵੀ ਬਣਾਈ ਜਾਂਦੇ ਹਾਂ ਕਿ ਕਹਾਣੀ ਅੱਜ ਦੀ ਹੈ, ਗੱਲ ਦਿਲਾਂ ਦੀ ਹੈ, ਤੇ ਗੱਲਾਂ ਦੋਨੇ ਜ਼ਰੂਰੀ ਨੇ।
ਹੂੰ ਹੂੰ ਠੀਕ ਹੈ। ਹੂੰ
ਅੱਜ ਦੀ ਗੱਲ ਕਰਨੀ ਵੀ ਜ਼ਰੂਰੀ ਹੈ ਤੇ ਦਿਲਾਂ ਦੀ ਗੱਲ ਕਰਨੀ ਵੀ ਜ਼ਰੂਰੀ ਹੈ। ਔਰ ਇਸ ਏਜ ਦੇ ਵਿੱਚ ਜਦੋਂ ਬੱਚੇ ਆਉਂਦੇ ਆ ਨਾ, ਉਹ ਗੱਲ ਹੀ ਇਹ ਆ ਵੀ ਯਾਰ ਅਸੀਂ ਇਸ ਮਸਲੇ ਨੂੰ ਐਡਰੈਸ ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਇਹ ਕੋਈ ਐਡੀ ਗੱਲ ਹੈ? ਨੈਚੁਰਲੀ ਇੱਕ ਅਟਰੈਕਸ਼ਨ ਹੋਣੀ ਆ।
ਹੂੰ
ਉਹ ਜਿਹੜੀ ਗੱਲ ਨਾ ਪੀੜ੍ਹੀ ਦਰ ਪੀੜ੍ਹੀ ਫੇਲ ਹੋਈ ਆ, ਉਹਦਾ ਰੀਜ਼ਨ ਇਹ ਆ ਕਿ ਉਹ ਗੱਲ ਨਹੀਂ ਕੀਤੀ, ਮੁੰਡਾ ਪਿਓ ਤੋਂ ਡਰਦਾ ਰਹਿ ਗਿਆ।
ਹੂੰ ਹੂੰ ਹੂੰ
ਜਦੋਂ ਤੁਹਾਡਾ ਮਸਲਾ ਛਿੜਿਆ ਤਾਂ ਗੱਲ ਹੋ ਸਕਦੀ ਸੀ ਤੇ ਪਿਓ ਕੋਈ ਰਾਹ ਪਾ ਦਿੰਦਾ ਕਿ ਯਾਰ ਮੇਰੇ ਨਾਲ ਵੀ ਹੋਇਆ, ਤੂੰ ਐਂ ਕਰ ਲਾ।
ਹਾਂ ਹਾਂ
ਪਰ ਅਸੀਂ ਗੱਲ ਨਾ ਕਰਨ ਕਰਕੇ ਉਹ ਬੱਚਾ ਸਾਰਾ ਕੁਝ ਆਪ ਵੇਖਦਾ ਹੈ, ਉਹਦਾ ਟੁੱਟ ਭੱਜ ਸੰਭਾਲਣ ਦੀ ਕੋਸ਼ਿਸ਼ ਕਰਦਾ ਹੈ, ਉਦੋਂ ਕਿਤੇ ਨਾ ਕਿਤੇ ਜ਼ਿੰਦਗੀ 'ਚ ਅੱਗੇ ਪਿੱਛੇ ਹੋ ਜਾਂਦਾ ਹੈ।
ਹੂੰ ਹੂੰ
ਉਹ ਗੱਲਾਂ ਨਹੀਂ ਫਿਲਮ 'ਚ, ਇੱਦਾਂ ਨਹੀਂ ਹੈ ਕਿ, ਬਟ ਹਾਂ ਡੈਫੀਨੇਟਲੀ ਫਿਲਮ ਦੇਖੋ, ਫਿਲਮ ਇੱਕ ਤਿਉਹਾਰ ਵਰਗਾ ਹੁੰਦਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਸਿੱਧਾ ਦੱਸਾਂ, ਇਹ ਆਰਟ ਦੀ ਇੱਕ ਫਾਰਮ ਆ।
ਬਿਲਕੁਲ।
ਕੋਈ ਆਰਟ ਕਿੱਦਾਂ ਦਾ ਹੁੰਦਾ, ਕੋਈ ਕਿੱਦਾਂ ਹੁੰਦਾ।
ਹੂੰ
ਫਿਲਮ ਇੱਕ ਉਹ ਆਰਟ ਹੈ ਜਿਹਦੇ 'ਚ ਨਾ ਪਰਿਵਾਰ ਘਰੋਂ ਤਿਆਰ ਹੁੰਦਾ, ਚਲੋ ਚਲੋ ਚਲੀ ਚਲੀ ਚਲੀ, ਲੇਟ ਹੋ ਗਏ,
ਹੂੰ
ਹੂੰ।
ਲੇਟ ਹੋ ਗਏ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ।
ਬਿਲਕੁਲ।
ਗੱਡੀ 'ਚ ਬਹਿੰਦੇ ਆ, ਯਾਰ ਟਿਕਟਾਂ ਲੈਂਦੇ ਆ ਕੇ ਫਿਰ ਜਾਵਾਂ ਬਈ।
ਹੂੰ
ਉਹਨਾਂ ਨੂੰ ਯਾਰ ਆਏ ਆ, ਉਹਨਾਂ ਨੂੰ ਸਾਡਾ ਜ਼ਿੰਮੇਵਾਰੀ ਆ, ਐਜ਼ ਐਨ ਆਰਟਿਸਟ ਮੇਰਾ ਫਰਜ਼ ਆ ਮੈਂ ਉਹਨਾਂ ਨੂੰ ਐਂਟਰਟੇਨ ਕਰਾਂ, ਚਾਹੇ ਰਵਾਵਾਂ, ਚਾਹੇ ਹਸਾਵਾਂ, ਚਾਹੇ ਨਚਾਵਾਂ।
ਹੂੰ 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 ਹੂੰ
ਉਹ ਇਹ ਮੰਗਣਾ ਹੈ। ਢਾਬਾ ਖੋਲ੍ਹ ਲਿਆ ਤੁਸੀਂ ਵਧੀਆ ਦਾਲ ਸਬਜ਼ੀ ਦਾ, ਤੇ ਉੱਥੇ ਤੁਸੀਂ ਕਹੋ ਯਾਰ ਇੱਥੇ ਤੇ ਇਕੱਲੀ ਸਾਦੀ ਰੋਟੀ ਹੈ ਤੇ ਬਾਕੀ ਤੇ ਤੁਹਾਡਾ ਢਿੱਡ ਏਦਾਂ ਹੋ ਜਾਊਗਾ।
ਹੂੰ
ਹੂੰ।
ਹਾਂ, ਤੁਸੀਂ ਮਾੜੇ ਤੇਲ ਦੀ ਰੋਟੀ ਨਹੀਂ ਦੇ ਸਕਦੇ।
ਹੂੰ।
ਹਾਂ, ਉਹ ਇੱਕ ਮੇਰਾ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਖਰਾਬ ਨਹੀਂ ਕਰ ਸਕਦਾ।